ਹਾਂਜੀ ਦੋਸਤੋ, ਅੱਜ ਆਪਾਂ ਪਾਉਣੀ ਸੀਗੀ ਰੇਹ। ਆਹ ਦੇਖ ਲਓ, ਆਪਣਾ ਸਪਾਈਡਰ ਤਿਆਰ ਆ, ਪਰ ਆਪਣੇ ਤੋਂ ਰੇਹ ਅੱਜ ਪਈ ਨਹੀਂ। ਆਹ ਦੇਖ ਲਓ, ਟਾਇਰ ਹੋ ਗਿਆ ਨਾ ਅਲੱਗ ਬਾਈ, ਮੰਨਦੇ ਹੋ? ਇਹਦਾ ਐਕਸਲ ਟੁੱਟ ਗਿਆ ਬਾਈ ਟਾਇਰ ਦਾ, ਹਨਾ। ਆਹ ਚੱਕ ਲਓ, ਆਹ ਕੱਢ ਲਿਆ। ਹੁਣ ਇਹ ਆਪਾਂ ਪਾਵਾਂਗੇ ਅੱਜ। ਹੁਣ ਸੈਟਿੰਗ ਜਿਹੜਾ ਖੋਲ੍ਹਣਾ ਪਊ ਸਾਰਾ ਜੁਗਾੜ ਇਹਦਾ, ਸੀਟ ਸੂਟ ਤੋਂ ਲਾਹ ਕੇ ਸਾਰਾ ਉਤਲਾ ਟਾਪਾ ਜਿਹਾ ਖੋਲਾਂਗੇ। ਆਹ ਦੇਖ ਲਓ ਬਾਈ ਤੁਹਾਡੇ ਸਾਹਮਣੇ ਆਹ ਪਿਆ। ਹੁਣ ਆਪਾਂ ਸਾਰਾ ਕੁਝ ਖੋਲ੍ਹਤਾ। ਆਹ ਪਿਆ ਤੇਲ ਤੂਲ ਦੇ ਭਰੇ ਗੈਲਣ, ਹਨਾ। ਆਹ ਗਰਾਰੀਆਂ ਸ਼ਰਾਰੀਆਂ, ਆਹ ਪਿਆ ਸਾਰਾ ਕੁਝ ਖੰਡਾਇਆ। ਹੁਣ ਬਾਈ ਆਪਾਂ ਇਹਦੇ ਨਾਲ ਦਾ ਲਿਆਵਾਂਗੇ ਐਕਸਲ, ਫੇਰ ਪਾਵਾਂਗੇ, ਫੇਰ ਕਿਤੇ ਕਹਾਂਗੇ ਤੁਹਾਨੂੰ ਦਿਖਾ ਵੀ ਦਿੰਦੇ ਆਪਾਂ। ਉਹ ਪਿਆ ਨਾ ਟਾਇਰ ਜਿਹਾ ਅਲੱਗ ਹੋਇਆ, ਇਹ ਬੂਮ ਵਾਲੇ ਟਾਇਰ ਨੇ ਬਾਈ। ਆਹ ਦੇਖ ਲਓ, ਇੰਨਾ ਜੁਗਾੜ ਕਰਨਾ ਪਿਆ ਝੋਨੇ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਲਿਆਉਣ, ਐਕਸਲ ਲਿਆਉਣ ਚੱਲਦੇ ਹਾਂ, ਫੇਰ ਤੁਹਾਨੂੰ ਦੱਸਦੇ ਹਾਂ ਆ ਕੇ ਕੀ ਸਿਸਟਮ ਹੈ। ਆਹ ਚੱਕੋ ਜੀ, ਹੁਣ ਲਿਆਂਦਾ ਆਪਾਂ ਐਕਸਲ। ਐਕਸਲ ਮਿਲਿਆ ਮਾਨਸਾ ਤੋਂ, ਮਿੱਠੂ ਕਬਾੜੀਏ ਤੋਂ। ਆਹ ਦੇਖ ਲਓ ਸਾਹਮਣੇ, ਰਾਤ ਹੋ ਗਈ। ਹੁਣ ਚੱਲਦਾ ਕਰਤਾ ਐਕਸਲ ਪਾ ਕੇ। ਉਹ ਲੈ ਜਾਂਦਾ ਨਾ ਮਿੱਤਰੋ, ਫਿਰ ਬਹੁਤ ਔਖਾ ਬਈ। ਹਰੇਕ ਕਹਿ ਜਾਂਦਾ ਜ਼ਿਮੀਂਦਾਰਾ ਸੌਖਾ, ਫਸਲ ਦੇ ਰੇਟ ਚੰਗੇ ਆ ਗਏ, ਐਂ ਹੋ ਗਿਆ, ਵਾਹ ਹੋ ਗਿਆ, ਪਰ ਆਹ ਚੀਜ਼ਾਂ ਨੂੰ ਕੋਈ ਨਹੀਂ ਦੇਖਦਾ। ਬਹੁਤ ਔਖੇ ਬਈ, ਰਾਤ ਦੇ 10 ਵਜੇ ਘਰੇ ਵੜੇ।